ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, 6 ਵਜੇ ਨੇ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਜੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇੱਕ ਚੈਨਲ ਹੋਰ ਆ ਜੀ ਕੁਕਿੰਗ ਦਾ। ਜੇ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਫਿਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਜੀ ਰਾਤ ਬਹੁਤ ਜ਼ਿਆਦਾ ਤੂਫਾਨ ਆਇਆ, ਬਹੁਤ ਜ਼ਿਆਦਾ, ਮਤਲਬ ਕਿ ਐਂ ਡਰ ਲੱਗ ਰਿਹਾ ਸੀ ਵੀ ਸਾਨੂੰ ਇਹ ਲੱਗਦਾ ਸੀ ਵੀ ਜਿਹੜਾ ਸ਼ੈੱਡ ਆ ਪਸ਼ੂਆਂ ਵਾਲਾ ਕਿਤੇ ਇਹ ਨਾ ਵੀ ਜਾਂ ਉੱਡ ਨਾ ਜਾਵੇ ਜਾਂ ਟੁੱਟ ਨਾ ਜਾਵੇ, ਕਿਉਂਕਿ ਇੰਨਾ ਕੁ ਜ਼ਿਆਦਾ ਝੱਖੜ ਝੋਲਾ ਆਇਆ ਸੀਗਾ। ਤੇ ਹੁਣ ਅੱਜ ਜਿਹੜਾ ਸਵੇਰ ਦੀ ਸਫਾਈ ਦਾ, ਘਰ ਦੇ ਵਿੱਚ ਵੀ ਗੰਦ ਬਹੁਤ ਪੈ ਗਿਆ, ਕਿਉਂਕਿ ਬਾਹਰੋਂ ਤੂੜੀ ਤਾੜੀ ਚਲੀ ਗਈ ਉੱਡ ਕੇ ਅੰਦਰ, ਹਨਾ, ਤਾਂ ਉਹਦਾ ਕਰਕੇ ਬਹੁਤ ਜ਼ਿਆਦਾ ਗੰਦ ਪੈ ਗਿਆ। ਤੇ ਬਾਕੀ ਰਾਤ ਦੀ ਲਾਈਟ ਵੀ ਹੈ ਨਹੀਂ, 7 ਕੁ ਵਜੇ ਲਾਈਟ ਚਲੀ ਗਈ, ਹਾਲੇ ਤੱਕ ਲਾਈਟ ਨਹੀਂ ਆਈ। ਤੇ ਉਹਦਾ ਕਰਕੇ ਜਿਹੜਾ ਦੁੱਧ ਆ ਜੀ ਉਹ ਵੀ ਖੱਟਾ ਹੋ ਗਿਆ ਸੀ, ਮਤਲਬ ਪੂਰਾ ਖੱਟਾ ਨਹੀਂ ਹੋਇਆ। ਇਹਦੇ ਡੈਡੀ ਨੇ, ਅਰਮਾਨ ਦੇ ਨੇ ਤੇ ਅਰਮਾਨ ਨੇ, ਮੰਮੀ ਨੇ, ਉਹਨਾਂ ਨੇ ਤਾਂ ਮਤਲਬ ਉੱਦਾਂ ਦੀ ਚਾਹ ਪੀ ਲਈ। ਮੈਨੂੰ ਤਾਂ ਫਿਰ ਜੀ ਕੱਚਾ ਹੋਣ ਲੱਗ ਜਾਂਦਾ, ਮੈਂ ਥੋੜ੍ਹੀ ਜਿਹੀ ਚਾਹ ਪੀਣੀ ਹੁੰਦੀ ਹੈ ਬਸ, ਉਹ ਮੈਨੂੰ ਐਂ ਹੁੰਦਾ ਵਧੀਆ ਹੋਵੇ। ਤੇ ਮੈਂ ਹੁਣ ਦੁਬਾਰਾ ਚਾਹ ਕਰਕੇ ਹੁਣ ਪੀ ਕੇ ਆਈ ਹਾਂ, ਕਿਉਂਕਿ ਧਾਰਾਂ ਦਾ ਸਾਡਾ ਟਾਈਮ ਹੁੰਦਾ ਹੈ ਨਾ ਚੋਣ ਦਾ ਇੱਕ ਫਿਕਸ। ਤੇ ਫਿਰ ਹੁਣ ਮਤਲਬ ਕਿ ਮੈਂ ਕਿਹਾ ਹੁਣ ਸਫਾਈ ਕਰਨ ਲੱਗਦੀ। ਤੇ ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆਂਗੇ ਵੀ ਕੀ ਹਾਲ ਹੋਇਆ ਪਿਆ ਬਾੜੀ ਦਾ ਵੀ। ਜਿਹੜਾ ਪੱਲੜੇ 'ਤੇ ਪਾਇਆ ਸੀ ਜੀ ਆਪਾਂ ਕੁੱਪ 'ਤੇ, ਉਹ ਵੀ ਯਾਨੀ ਕਿ ਕਾਗਜ਼, ਤੇ ਉਹ ਵੀ ਇਕੱਠਾ ਹੋ ਗਿਆ। ਆਪਾਂ ਉੱਤੋਂ ਦੀ ਜਾਲ ਪਾਇਆ ਸੀ, ਜਾਲ ਦੇ ਹੋਣ ਦੇ ਬਾਵਜੂਦ ਵੀ ਇੰਨਾ ਜ਼ਿਆਦਾ ਤੂਫਾਨ ਸੀ ਵੀ ਜਿਹੜਾ ਕਾਗਜ਼ ਆ ਸਾਰਾ ਇੱਕ ਸਾਈਡ ਹੀ ਇਕੱਠਾ ਕਰਤਾ। ਤੇ ਫਿਰ ਉਸ ਤੋਂ ਬਾਅਦ ਆਪਾਂ ਕਰਨ ਲੱਗਾਂਗੇ ਅੰਦਰ ਸਫਾਈ, ਸਾਰਾ ਝਾੜੂ ਝੂੜ ਦੁਬਾਰਾ ਲਾਵਾਂਗੇ। ਹਾਲੇ ਇੰਨਾ ਸ਼ੁਕਰ ਕੱਲ੍ਹ ਆਪਾਂ ਉੱਥੋਂ ਤੂੜੀ ਚੱਕਤੀ ਸੀ, ਨਹੀਂ ਤਾਂ ਉਹ ਸਾਰੀ ਤੂੜੀ ਕਮਰਿਆਂ ਦੇ ਅੰਦਰ ਤੱਕ ਜਾਣੀ ਸੀ। ਤੇ ਵੀ ਜਾਣੀ ਕਿ ਇੰਨਾ ਕੁ ਬੁਰਾ ਹਾਲ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਡੇ ਕੰਨੀ ਕਿਵੇਂ ਦਾ ਮੌਸਮ ਰਿਹਾ, ਕਿੰਨਾ ਕੁ ਤੂਫਾਨ। ਬਾਕੀ ਉਸ ਤੋਂ ਬਾਅਦ ਮੀਂਹ ਪਿਆ, ਮੀਂਹ ਯਾਨੀ ਜ਼ਿਆਦਾ ਟਾਈਮ ਨਹੀਂ ਪਿਆ, ਪਰ ਜਿਹੜੇ ਨਾ ਮਿੱਟੀ ਖੱਖ ਚੜੀ ਹੋਈ ਸੀ ਉੱਤੇ, ਉਹਦੇ ਨਾਲ ਵੀ ਮਿੱਟੀ ਦਬ ਗਈ ਯਾਨੀ ਮੀਂਹ ਪੈਣ ਨਾਲ। ਤੇ ਬਾਕੀ ਹੁਣ ਵੀ ਥੋੜ੍ਹੀ ਥੋੜ੍ਹੀ ਕਣੀਆਂ ਪੈ ਰਹੀਆਂ, ਇਸ ਟਾਈਮ ਮੈਂ ਬਾਹਰ ਖੜ੍ਹੀ ਹਾਂ। ਤੇ ਚਲੋ ਮੌਸਮ ਥੋੜ੍ਹਾ ਠੰਡਾ ਹੋ ਗਿਆ ਜੀ, ਗਰਮੀ ਤੋਂ ਰਾਹਤ ਮਿਲੀ। ਚਲੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਆਹ ਬੂਟੇ ਵਗੈਰਾ, ਇਹ ਵੀ ਹਵਾ ਨੇ ਸਾਰੇ ਬੂਟੇ ਸਿੱਟਤੇ ਥੱਲੇ, ਆ ਦੇਖੋ ਤੁਸੀਂ। ਤੇ ਇਹ ਵੀ ਆਪਾਂ ਦੁਬਾਰਾ ਮਿੱਟੀ ਵਗੈਰਾ ਲਾਵਾਂਗੇ ਇਹਦੇ ਨਾਲ, ਤਾਂ ਕਿ ਬੂਟੇ ਜਿਹੜੇ ਕਿ ਦੁਬਾਰਾ ਖੜ੍ਹੇ ਹੋ ਜਾਣ। ਹੁਣ ਸਬਜ਼ੀ ਲੱਗਣ ਦਾ ਟਾਈਮ ਹੈ ਜੀ, ਹੁਣ ਹਵਾ ਹੀ ਬਹੁਤ ਜ਼ਿਆਦਾ ਤੇਜ਼ ਸੀਗੀ। ਬਾਕੀ ਦੇਖੋ ਜੀ ਤੁਸੀਂ ਘਰ ਦਾ ਕੀ ਹਾਲ ਹੋ ਗਿਆ, ਬਹੁਤ ਜ਼ਿਆਦਾ। ਜਾਣੀ ਆਹ ਦੇਖੋ ਸਾਰਾ ਸਾਰਾ ਕੁਝ ਚੱਕ ਚੁੱਕ ਕੇ ਭਾਂਡੇ ਭੂੰਡੇ ਸਾਰੇ ਹਵਾ ਨੇ ਇੱਧਰ ਨੂੰ ਮਾਰੇ। ਤੇ ਆਹ ਦੇਖੋ ਤੁਸੀਂ ਕਿੰਨਾ ਇੱਥੇ ਸਾਰਾ ਕਮਰਿਆਂ ਦੇ ਮੂਹਰੇ ਸਾਰਾ ਇਕੱਠਾ ਹੋ ਗਿਆ। ਹੁਣ ਮੈਂ ਵੀ ਕਿਹੜੀ ਚਾਹ ਹੁਣ ਲੱਗਦੇ ਆ ਸਫਾਈ ਕਰਨ ਜੀ, ਹੁਣ ਫਟਾਫਟ ਸਾਰਾ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੇ। ਅੰਦਰ ਕਮਰਿਆਂ ਦੇ ਅੰਦਰ ਵੀ ਬਹੁਤ ਮਿੱਟੀ ਚਲੀ ਗਈ ਆ, ਦੇਖੋ ਤੁਸੀਂ।
ਸਾਡੇ ਇਹੀ ਪ੍ਰੋਬਲਮ ਆ ਜੀ, ਸਾਡੀ ਮਿੱਟੀ ਇੱਦਾਂ ਅੰਦਰ ਚਲੀ ਜਾਂਦੀ ਆ। ਦੇਖੋ ਕਿੰਨੀ ਮਿੱਟੀ ਪਈ ਆ। ਤੇ ਚਲੋ ਹੌਲੀ ਹੌਲੀ ਜਦੋਂ ਆਪਾਂ ਮੂਹਰੇ ਬਰਾਂਡਾ ਪਾ ਲਿਆ ਫਿਰ ਇਹ ਬੰਦ ਹੋ ਜਾਊਗਾ ਨਾ, ਫਿਰ ਇਹ ਮਿੱਟੀ ਘੱਟਾ ਆਉਣਾ ਬੰਦ ਹੋ ਜਾਊਗਾ। ਆਪਾਂ ਨੂੰ ਇਸ ਵਾਰੀ ਇਹਦਾ ਬਹੁਤ ਆਸਰਾ ਹੋ ਗਿਆ ਜੀ ਰਸੋਈ ਦਾ। ਇਹਦੇ ਨਾਲ ਮਤਲਬ ਹਵਾ ਜਿਹੜੀ ਡਾਇਰੈਕਟ ਕਮਰਿਆਂ ਦੇ ਅੰਦਰ ਜਾਂਦੀ ਸੀ ਉਹ ਰੁਕ ਗਈ। ਤੇ ਪਰ ਫਿਰ ਇੰਨਾ ਜ਼ਿਆਦਾ ਝੱਖੜ ਝੋਲਾ ਸੀ ਉਸ ਟਾਈਮ, ਦੋਜੀ ਦੁੱਧ ਲੈਣ ਆਇਆ ਸੀ, ਫਿਰ ਉਹ ਵੀ ਇੱਥੇ ਹੀ ਬੈਠ ਗਏ। ਤਾਂ ਉਦੋਂ ਬਹੁਤ ਜ਼ਿਆਦਾ ਐਂ ਲੱਗਦਾ ਸੀ ਵੀ ਨਹੀਂ ਵੀ ਅੱਜ ਤਾਂ ਕੋਈ ਕੁਛ ਨਾ ਕੁਛ ਹੋਊਗਾ, ਵੀ ਇੰਨਾ ਡਰ ਵੀ ਲੱਗ ਰਿਹਾ ਸੀ। ਮੈਂ ਤਾਂ ਉਹਨਾਂ ਟਾਈਮ ਮੂਲ ਮੰਤਰ ਸਾਹਿਬ ਦਾ ਪਾਠ ਹੀ ਕਰੀ ਗਈ ਜੀ ਬੈਠੇ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਸਫਾਈ ਸ਼ੁਰੂ। ਹਾਲੇ ਜੀ ਆਪਾਂ ਪਹਿਲਾਂ ਵਿਹੜੇ ਦਾ ਝਾੜੂ ਲਗਾਵਾਂਗੇ, ਤਾਂ ਹੀ ਮੈਂ ਜਿਹੜਾ ਕਮਰਿਆਂ ਦੇ ਗੇਟ ਆ ਬੰਦ ਕਰਤੇ ਆ ਵੀ ਮਿੱਟੀ ਹੋਰ ਨਾ ਅੰਦਰ ਜਾਵੇ। ਪਹਿਲਾਂ ਬਾਹਰ ਦੀ ਸਫਾਈ ਕਰਕੇ ਗੋਹਾ ਵਗੈਰਾ ਸਿੱਟ ਕੇ, ਕਿਉਂਕਿ ਫਿਰ ਇਹ ਨਹੀਂ ਪਤਾ ਵੀ ਜਾਂ ਮੀਂਹ ਵੀ ਆ ਸਕਦਾ ਜਾਂ ਕਈ ਵਾਰੀ ਧੁੱਪ ਨਿਕਲਿਆ ਫਿਰ ਵੈਸੇ ਕੰਮ ਕਰਨਾ ਔਖਾ ਹੋ ਜੂ ਧੁੱਪ। ਫਿਰ ਆਪਾਂ ਉਦੋਂ ਬਾਅਦ ਅੰਦਰ ਦੀ ਸਫਾਈ ਸ਼ੁਰੂ ਕਰਾਂਗੇ। ਫਿਰ ਅੰਦਰ ਦਾ ਤਾਂ ਐਂ ਹੁੰਦਾ ਗਾ ਵੀ ਚਲੋ ਅੰਦਰ ਹੀ ਕਰਨਾ ਸ਼ਾਮੇ, ਤੇ ਵੀ ਉਹ ਤਾਂ ਆਪਾਂ 10-15 ਮਿੰਟ ਲੇਟ ਵੀ ਸ਼ੁਰੂ ਕਰ ਸਕਦੇ ਹਾਂ। ਪਹਿਲਾਂ ਆਪਾਂ ਸਾਰਾ ਬਾਹਰ ਦਾ ਜਿਹੜਾ ਕੰਮ ਆ ਉਹ ਕੰਪਲੀਟ ਕਰ ਲਾਂਗੇ। ਤਾਂ ਹੀ ਮੈਂ ਗੇਟ ਲਗਾ ਕੇ ਹੁਣ ਪਹਿਲਾਂ ਫਟਾਫਟ ਬਾਹਰ ਦਾ ਸਾਰਾ ਝਾੜੂ ਲਗਾਉਣ ਲੱਗੀ ਹਾਂ। ਤਾਰ ਕੱਢਦਾ ਨਾ ਹੁਣ ਪੱਖਿਆਂ ਵਾਲੀ।
ਹਾਂ ਹਾਂ, ਜ਼ਰੂਰੀ ਆ ਇਹ ਤਾਂ, ਹੋ ਜੂ ਸਾਰਾ ਟੁੱਟ ਜੂ। ਹੈਗਾ ਬਥੇਰਾ ਪਾਣੀ ਦਾ। ਅੱਛਾ ਵੀਰੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਇੱਥੇ ਮੈਂ ਅਰਮਾਨ ਨੂੰ ਨਾਲ ਲਗਾਇਆ ਗਾ। ਮੈਂ ਕਿਹਾ ਵੀ ਤੂੰ ਮੇਰੇ ਨਾਲ ਤੈਅ ਲਗਵਾ ਦੇ, ਕਿਉਂਕਿ ਹਵਾ ਚੱਲਣੀ ਸ਼ੁਰੂ ਹੋ ਗਈ ਸੀ ਜੀ ਦੁਬਾਰਾ ਇੱਥੇ। ਅਤੇ ਮੈਨੂੰ ਇਹ ਸੀਗਾ, ਤੁਸੀਂ ਦੇਖ ਸਕਦੇ ਹੋ ਪਿੱਛੋਂ ਤੂਤ ਕਿੰਨਾ ਹੈ ਨਾ ਦਰਖਤ ਹਿੱਲ ਰਹੇ ਨੇ ਦੇਖੋ, ਅਤੇ ਉਹਦੇ ਨਾਲ ਹਵਾ ਬਹੁਤ ਤੇਜ਼ ਚੱਲ ਰਹੀ ਹੈਗੀ। ਮੈਂ ਅਰਮਾਨ ਨੂੰ ਕਿਹਾ, ਮੈਂ ਕਿਹਾ ਵੀ ਤੂੰ ਮੇਰੇ ਨਾਲ ਫਟਾਫਟ ਤੈਅ ਲਗਵਾ ਦੇ। ਵੀ ਮੈਨੂੰ ਇਹ ਸੀਗਾ ਜੀ ਵੀ ਹਨੇਰੀ ਆਉਣ ਤੋਂ ਪਹਿਲਾਂ ਪਹਿਲਾਂ ਫਟਾਫਟ ਮੈਂ ਝਾੜੂ ਦੁਬਾਰਾ ਲਗਾ ਦੇਵਾਂ, ਅਤੇ ਕਿਉਂਕਿ ਫਿਰ ਤੁਹਾਨੂੰ ਪਤਾ ਜੀ ਵਿਹੜਾ ਕੱਚਾ ਜੀ, ਵਿਹੜੇ ਕੱਚੇ ਦੇ ਵਿੱਚ ਆਪਾਂ ਝਾੜੂ ਰੋਜ਼ ਨਾ ਲਗਾਈਏ ਫਿਰ ਚੰਗਾ ਨਹੀਂ ਲੱਗਦਾ। ਅਤੇ ਬਾਕੀ ਆਪਾਂ ਕੱਲ੍ਹ ਤੂੜੀ ਚੱਕਤੀ ਸੀ, ਉਹਦਾ ਕਰਕੇ ਥੋੜ੍ਹੀ ਜਿਹੀ ਬੱਚਤ ਰਹਿ ਗਈ, ਨਹੀਂ ਤਾਂ ਜੀ ਸਾਰਾ ਦਾ ਸਾਰਾ ਹੀ ਮਤਲਬ ਕਿ ਤੂੜੀ ਐ ਸਮਝ ਲਓ ਤੁਸੀਂ ਵੀ ਅੰਦਰ ਨੂੰ ਆਉਣੀ ਸੀ। ਅਤੇ ਇੱਥੇ ਜੀ ਇੱਕ ਹੋਰ ਹੋ ਗਿਆ ਸੀ, ਜਦੋਂ ਮੈਂ ਮਤਲਬ ਕਿ ਇੱਥੇ ਝਾੜੂ ਲਗਾ ਕੇ ਨਾ ਮੈਂ ਅਰਮਾਨ ਨੂੰ ਕਿਹਾ, ਮੈਂ ਕਿਹਾ ਮੈਨੂੰ ਬੱਠਲ ਫੜਾ ਜਾ, ਮੈਂ ਨਾਲ ਦੀ ਨਾਲ ਢੇਰੀਆਂ ਚੱਕ ਦੇਵਾਂ ਤਾਂ ਕਿ ਉੱਡਣ ਨਾ। ਤਾਂ ਉਦੋਂ ਹਵਾ ਇੰਨੀ ਕੁ ਤੇਜ਼ ਹੋ ਗਈ ਅਤੇ ਮੇਰਾ ਨਾ ਜਿਹੜਾ ਫੋਨ ਸੀ ਸਟੈਂਡ 'ਤੇ ਲੱਗਿਆ ਸੀ, ਮੁੱਧਾ ਡਿੱਗ ਪਿਆ। ਪਰ ਮਹਾਰਾਜ ਦੀ ਇੰਨੀ ਕਿਰਪਾ ਰਹੀ ਜੀ, ਫੋਨ 'ਤੇ ਕੋਈ ਸਕਰੈਚ ਨਹੀਂ ਆਇਆ, ਫੋਨ ਫੁੱਟਿਆ ਨਹੀਂ। ਮੈਂ ਉਹ ਐਡਿਟ ਨਹੀਂ ਕੀਤਾ, ਤੁਸੀਂ ਦੇਖਿਓ ਕਿੱਦਾਂ ਫੋਨ ਖੜ੍ਹਾ ਖੜ੍ਹਾ ਸਟੈਂਡ ਨੀਚੇ ਗਿਰੂਗਾ, ਅਤੇ ਜਦੋਂ ਅਰਮਾਨ ਬੱਠਲ ਧਰ ਕੇ ਮੁੜੂਗਾ ਫਿਰ ਮੈਂ ਐਡਿਟ ਨਹੀਂ ਕੀਤੀ। ਮੈਂ ਕਿਹਾ ਹੁਣ ਹੁਣ ਗਿਰੂਗਾ ਜੀ ਫੋਨ, ਤੁਸੀਂ ਦੇਖਿਓ ਧਿਆਨ ਨਾਲ। ਅਤੇ ਹਵਾ ਬਹੁਤ ਤੇਜ਼ ਹੋ ਗਈ ਸੀ ਅਤੇ ਪਰ ਬਚਤ ਰਹਿ ਗਈ ਜੀ, ਫੋਨ ਟੁੱਟਿਆ ਨਹੀਂ ਹੈਗਾ, ਕੋਈ ਸਕਰੀਨ 'ਤੇ ਪ੍ਰੋਬਲਮ ਨਹੀਂ।
ਕਿੰਨਾ ਬੱਠਲ ਗਲਤ ਦਿੱਤਾ ਨਾ।
ਫਿਰ ਉਹ ਚੱਕ ਲਾ।
ਲਓ ਜੀ, ਇਹ ਹੁਣ ਲਗਾ ਰਹੇ ਆ ਮਸ਼ੀਨ, ਆਪਾਂ ਉਧਰ ਦੁਬਾਰਾ ਝਾੜੂ ਲਗਾਤਾ।
ਇਹ ਇੱਥੇ ਲਾਈਏ ਕਿ ਉੱਥੇ ਲਾਈਏ?
ਉਧਰ ਠੀਕ ਆ ਹਨਾ?
ਕੰਧ ਤੋਂ ਇੱਧਰ ਰੱਖ ਲਾਂਗੇ ਥੋੜੀ ਜਿਹੀ, ਕੋਈ ਉੱਤੇ ਚੜ੍ਹ ਕੇ ਉੱਤਰ ਨਾ ਜਾਏ।
ਫਿਰ ਉਹ ਕੋਨੇ 'ਚ ਤਾਂ ਪਾਥੀਆਂ ਲਾਉਣੀਆਂ।
ਐਂ ਕਹਿੰਦਾ ਵੀ ਇੱਥੇ ਲਾ ਦਿੰਦੇ ਆ ਬਸ ਕੋਨੇ 'ਚ ਉਹਨੂੰ, ਜਾਂ ਇੱਥੇ ਲਾ ਦਿੰਦੇ ਆ।
ਚਲੋ ਠੀਕ ਆ, ਇੱਧਰ ਤਾਂ ਫਿਰ ਦਰਖਤ ਦੇ ਸਾਹਮਣੇ 'ਚ ਪੱਠੇ ਫਸ ਜਿਆ ਕਰਨਗੇ, ਨਿਕਲਣਾ ਔਖੇ।
ਚਲੋ ਉੱਥੇ ਲਗਾ
ਉਧਰ ਠੀਕ ਆ, ਨੇ ਸਫਾਈ ਹੋ ਜਾ ਕਰੂਗੀ।
ਚੱਕ ਲੈ।
ਐਂ ਚੱਕ ਲਓਗੇ?
ਮੁੰਡਾ ਚੈਲੰਜ ਕਰਦਾ ਮੈਨੂੰ, ਹੱਥ ਹੀ ਨਹੀਂ ਪੈਂਦਾ ਪੁੱਤ।
ਅਰਮਾਨ ਨੇ ਚੱਕ ਲਈ ਆ, ਦੇਖਦੇ ਆ ਵੀ।
ਮੁੰਡਾ ਚੈਲੰਜ ਕਰਤਾ ਹੈ ਮੁਝਕੋ। ਦੇਖੀਏ ਪਾਸੇ ਇੱਥੇ ਤਾਰ ਤੂਰ ਤਾਂ ਨਹੀਂ ਹੈਗੀ।
ਮੈਂ ਬੈਠੀ ਆ ਜੀ, ਬੱਚੀ ਮਾਰ ਆ, ਬੱਚੀ ਮਾਰਨ ਲੱਗ ਗਈ ਹੈ ਨਾ।
ਚਲੋ ਓਏ ਦੇਖੋ
ਹਾਂ, ਨਹੀਂ ਇਹ ਮੂੰਹ ਇਸੇ ਤਰ੍ਹਾਂ ਰੱਖੋਗੇ?
ਮੂੰਹ ਐਸ ਲੋਟ।
ਫਿਰ ਤਾਂ ਇਹ ਸਾਰਾ ਇੱਧਰ ਤੱਕ ਸਾਰੇ ਖੰਡਿਆਰ ਪਾ ਦਿਆ ਕਰੂਗੀ।
ਇਹ ਤਾਂ ਹੁਣ ਆਪਾਂ ਹੱਥਾਂ ਨਾਲ ਹੀ ਚਲਾਉਣੀ ਆ, ਕੱਚਾ ਹਰਾ। ਦੋ ਭਰੀਆਂ ਲੈ ਕੇ ਆਇਆ ਕਰਾਂਗੇ ਇੱਕ ਟਾਈਮ ਦੀਆਂ, ਇੱਕ ਟਾਈਮ ਸੰਨੀ ਕਰ ਲਿਆ ਕਰਾਂਗੇ।
ਨਹੀਂ, ਪਰ ਜੇ ਬਾਈ ਚਾਂਸ ਮਸ਼ੀਨ ਮੋਟਰ ਚਲਾਉਣੀ ਪੈ ਜੇ ਫਿਰ ਇੱਧਰ।
ਫਿਰ ਆਇਆ ਮੂੰਹ ਘੁਮਾ ਲਾਂਗੇ ਬਸ ਇਹਦਾ। ਜਦੋਂ ਤੇਰੀਆਂ ਪਾਥੀਆਂ ਲੱਗ ਗਈਆਂ ਫਿਰ ਐਸ ਲੋਟ ਘੁਮਾ ਲਾਂਗੇ, ਉਹ ਤਾਂ ਪੜੀ ਥੱਲੇ।
ਚਲੋ ਦੇਖ ਲਓ ਹੁਣ ਫਿਰ, ਐ ਸੈੱਟ ਕਰਨਾ ਹੈ ਕਰ ਲਓ। ਆ ਚਲੋ ਇੱਧਰ ਬੱਛਰੂਆਂ ਨੂੰ ਜਗ੍ਹਾ ਹੋ ਜੂਗੀ। ਚਲੋ ਠੀਕ ਹੈ, ਚਲੋ।
ਓਕੇ
ਤੇ ਬਾਕੀ ਚਲੋ ਜੀ ਆਪਾਂ ਉਰੇ ਕੱਢ ਲਾਂਗੇ ਇੱਕ ਅੱਧੀਆਂ ਕਿੱਲੀਆਂ ਜਿਹੀਆਂ ਜਾਂ ਰੱਸੀਆਂ ਜਿਹੀ ਦੱਬ ਲਾਂਗੇ, ਇੱਥੇ ਛੋਟੇ ਬੱਛਰੂ ਵੱਜ ਜਿਆ ਕਰਨਗੇ ਆਪਣੇ। ਆ ਤੂਤ ਹੈਗਾ ਉੱਪਰ, ਇਹਦੀ ਛਾਂ ਰਹਿੰਦੀ ਹੈ 10-11 ਵਜੇ ਤੱਕ ਤਾਂ। ਤੇ ਬਾਕੀ ਜਿਹੜੇ ਪੱਲੜ ਵਗੈਰਾ ਜੀ ਇਹ ਆਪਾਂ ਰੱਖਣੇ ਸੀ ਉੱਤੇ, ਹੁਣ ਮੀਂਹ ਨਾਲ ਰਾਤ ਗਿੱਲੇ ਹੋ ਗਏ, ਇਹ ਵਾਲੇ ਵੀ, ਇਹ ਵਾਲੇ ਵੀ। ਹੁਣ ਆਪਾਂ ਜਦ ਤੱਕ ਇਹਨਾਂ ਨੂੰ ਹਵਾ ਨਹੀਂ ਲੱਗਦੀ, ਸੁੱਕਦੇ ਨਹੀਂ ਧੁੱਪ ਦੇ ਵਿੱਚ, ਫਿਰ ਉਹਨਾਂ ਟਾਈਮ ਨਹੀਂ ਹੁਣ ਆਪਾਂ ਉੱਤੇ ਰੱਖਦੇ, ਕਿਉਂਕਿ ਫਿਰ ਐਂ ਉੱਪਰ ਪਏ ਇਹ ਖਰਾਬ ਜਿਹੇ ਹੋ ਜਾਂਦੇ ਨੇ ਹਨਾ। ਤੇ ਹੁਣ ਸੁਕਾ ਕੇ ਰੱਖਾਂਗੇ, ਕਿਉਂਕਿ ਅਗਲੇ ਸਾਲ ਫੇਰ ਆਪਾਂ ਨੂੰ ਇਹ ਚਾਹੀਦੇ ਹੋਣਗੇ। ਤੇ ਬਾਕੀ ਤੋਂ ਫਿਰ ਤੂੜੀ ਵਗੈਰਾ ਲਈ ਵੀ ਜਾਂ ਸਰਦੀਆਂ ਦੇ ਵਿੱਚ ਜਦੋਂ ਇੱਥੇ ਸ਼ੈੱਡ ਤੇ ਬੰਨਣੇ ਹੁੰਦੇ ਆ, ਵੈਸੇ ਤਾਂ ਆਪਾਂ ਪੂਰੇ ਹੁਣ ਵੱਡਾ ਪੱਲੜ ਆਪ ਤਿਆਰ ਕਰਾਂਗੇ ਇੱਕ ਹੋਰ ਘਰੇ।
ਲਾ।
ਹਾਂਜੀ, ਲੋ ਜੀ, ਇੱਥੇ ਮੈਂ ਫਟਾਫਟ ਮਾਂਜ ਰਹੀ ਹਾਂ ਹੁਣ ਭਾਂਡੇ, ਕਿਉਂਕਿ ਰਾਤ ਜੀ ਜਦੋਂ ਹਨੇਰੀ ਚੱਲੀ ਆ, ਵੈਸੇ ਤਾਂ ਆਪਣੀ ਖਿੜਕੀ ਬੰਦ ਸੀ ਜੀ, ਪਰ ਗੇਟ ਰਾਹੀਂ ਫਿਰ ਵੀ ਜਾਲੀ ਵਾਲਾ ਗੇਟ ਲੱਗਿਆ ਹੋਇਆ, ਪਰ ਫਿਰ ਵੀ ਬਹੁਤ ਜ਼ਿਆਦਾ ਅੰਦਰ ਨੂੰ ਮਿੱਟੀ ਆ ਗਈ। ਅਤੇ ਉਹਦਾ ਕਰਕੇ ਫਿਰ ਮੈਂ ਕਿਹਾ ਚਲੋ ਜਿਹੜੇ ਆਪਾਂ ਵਰਤਣੇ ਭਾਂਡੇ ਇੱਕ ਵਾਰੀ ਚੰਗੀ ਤਰ੍ਹਾਂ ਸਾਰੇ ਧੋ ਲਈਏ, ਕਿਉਂਕਿ ਫਿਰ ਕਿਰਕ ਜਿਹੀ ਆਈ ਜਾਂਦੀ ਰਹਿੰਦੀ ਆ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਹਾਲੇ ਮੈਂ ਫਰੀ ਸੀ, ਕਿਉਂਕਿ ਰੋਟੀ ਵਗੈਰਾ ਆਪਾਂ ਬਣਾ ਲਈ ਸੀ ਜੀ, ਅਤੇ ਬਾਹਰ ਦਾ ਕੰਮ ਵੀ ਆਪਣਾ ਜਿਹੜਾ ਕੰਪਲੀਟ ਹੋ ਗਿਆ ਸੀਗਾ। ਅਤੇ ਫਿਰ ਮੈਂ ਕਿਹਾ ਚਲੋ ਹੁਣ ਫਟਾਫਟ ਰਸੋਈ ਜਿਹੜੀ ਸਫਾਈ ਆਪਾਂ ਕਰ ਲਈਏ। ਅਤੇ ਬਾਕੀ ਇੱਥੇ ਹੁਣ ਮੈਂ ਸਾਫ਼ ਕਰ ਰਹੀ ਸੀ ਜੀ, ਨਾਲ ਨਾਲ ਸਿੰਕ ਵੀ ਸਾਫ਼ ਕਰ ਰਹੀ ਸੀ ਅਤੇ ਨਾਲ ਨਾਲ ਇਹ ਭਾਂਡੇ ਧੋ ਰਹੀ ਸੀਗੀ। ਅਤੇ ਕਿਉਂਕਿ ਜੇ ਸਿੰਕ ਵੀ ਆਪਾਂ ਰੋਜ਼ ਨਾ ਸਾਫ਼ ਕਰੀਏ, ਤੁਹਾਨੂੰ ਪਤਾ ਹੀ ਹੈ ਫਿਰ ਬਹੁਤ ਹੈ ਨਾ ਖਰਾਬ ਜਿਹੀ ਹੋ ਜਾਂਦੀ ਹੈ। ਅਤੇ ਮੇਰਾ ਤਾਂ ਇਹ ਨਹੀਂ ਪਤਾ ਮੈਂ ਦਿਨ 'ਚ ਦੋ ਤਿੰਨ ਤਿੰਨ ਵਾਰੀ ਵੀ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿੰਦੀ ਹਾਂ ਸਾਬਣ ਦੇ ਨਾਲ। ਅਤੇ ਬਾਕੀ ਆਹ ਰਾਤ ਜੀ ਮੈਂ ਬਣਾਏ ਸੀ ਚੌਲ, ਕਿਉਂਕਿ ਅਰਮਾਨ ਅਤੇ ਉਹਦੇ ਡੈਡੀ ਨੇ ਤਾਂ ਬਣਾ ਦਿੱਤੀ ਸੀ ਰੋਟੀ, ਮੰਮੀ ਨੇ ਵੀ ਰੋਟੀ ਖਾਧੀ ਸੀ, ਪਰ ਮੈਂ ਚੌਲ ਬਣਾ ਲਏ ਸੀ ਕਿਉਂਕਿ ਮੈਨੂੰ ਦਾਲ ਦੇ ਨਾਲ ਚੌਲ ਖਾਣੇ ਵਧੀਆ ਲੱਗਦੇ ਆ, ਤਾਂ ਕਰਕੇ ਫਿਰ ਮੈਂ ਹੁਣ ਇੱਥੇ ਥੋੜ੍ਹੇ ਬਚੇ ਹੋਏ ਸੀ, ਮੈਂ ਕਿਹਾ ਵੀ ਚਲੋ ਇਹਨਾਂ ਨੂੰ ਵੀ ਤਾਹਾਂ ਪੰਛੀਆਂ ਨੂੰ ਪਾ ਦਿੰਦੇ ਹਾਂ। ਅਤੇ ਇੱਥੇ ਹੁਣ ਮੈਂ ਕਰ ਰਹੀ ਸੀ ਫਟਾਫਟ ਡੱਬਿਆਂ ਦੀ ਸਫਾਈ, ਕਿਉਂਕਿ ਡੱਬਿਆਂ 'ਤੇ ਮਿੱਟੀ ਜਿਹੀ ਬਹੁਤ ਪੈ ਗਈ ਸੀ। ਮੈਂ ਕਿਹਾ ਵੀ ਚਲੋ ਫਟਾਫਟ ਨਾਲ ਹੀ ਹੁਣ ਮੈਂ ਇਹਨਾਂ 'ਤੇ ਵੀ ਕੱਪੜਾ ਫੇਰ ਦੇਵਾਂ। ਅਤੇ ਤੁਹਾਨੂੰ ਪਤਾ ਹਾਲੇ ਆਪਾਂ ਸਟੈਂਡ ਵਗੈਰਾ ਤਾਂ ਹਾਲੇ ਕੁਛ ਨਹੀਂ ਲਿਆਂਦਾ ਖੈਰ, ਅਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਇਹਨੂੰ ਤਾਂ ਚੰਗੀ ਤਰ੍ਹਾਂ ਇਹਨਾਂ ਦੇ ਕੱਪੜਾ ਫੇਰਦਾ, ਨਾਲੇ ਵੀ ਸੈਲਫ ਸਾਫ਼ ਹੋ ਜਾਊਗੀ ਚੰਗੀ ਤਰ੍ਹਾਂ। ਅਤੇ ਕਿਉਂਕਿ ਜੇ ਰੋਜ਼ ਰੋਜ਼ ਜੀ ਤੁਹਾਨੂੰ ਪਤਾ ਹੀ ਹੈ ਵੀ ਰਸੋਈ ਦੇ ਵਿੱਚ ਹੈ ਨਾ ਫਿਰ ਵੀ ਆਪਾਂ ਨੂੰ ਕੱਪੜਾ ਫੇਰਨਾ ਹੀ ਪੈਂਦਾ ਡੱਬਿਆਂ 'ਤੇ, ਨਹੀਂ ਤਾਂ ਮਿੱਟੀ ਨਾਲ ਭਰ ਜਾਂਦੀ। ਆਪਾਂ ਝਾੜੂ ਵੀ ਲਾਉਂਦੇ ਹਾਂ ਉਦੋਂ ਵੀ ਕਾਫੀ ਮਿੱਟੀ ਪੈ ਜਾਂਦੀ ਹੈ ਜੀ, ਅਤੇ ਤਾਂ ਕਰਕੇ ਫਿਰ। ਅਤੇ ਬਾਕੀ ਆਹ ਉਹ ਜਿਹੜੀਆਂ ਬੋਤਲਾਂ ਜੀ ਮੈਂ ਉਦੋਂ ਮੰਗਵਾਈਆਂ ਸੀ ਕੰਚ ਦੀਆਂ, ਤੁਸੀਂ ਦੇਖ ਸਕਦੇ ਹੋ।
ਤੇ ਮੈਂ ਇੱਥੇ ਸੁਣਨ ਲੱਗੀ ਸੀ ਜੀ ਅਰਮਾਨ ਦੇ ਡੈਡੀ ਦੀ ਗੱਲ, ਉਹ ਕੁਛ ਕਹਿ ਰਹੇ ਸੀਗੇ ਤੇ ਮੈਂ ਕਿਹਾ ਚਲ ਮੈਂ ਫਟਾਫਟ। ਤੇ ਬਾਕੀ ਆ ਰੋਟੀ ਵਾਲੇ ਡੱਬੇ 'ਤੇ ਵੀ ਮੈਂ ਕੱਪੜਾ ਫੇਰਿਆ, ਕਿਉਂਕਿ ਜੀ ਐਂ ਹੈਗਾ ਵੀ ਜਦੋਂ ਆਪਾਂ ਰੋਟੀ ਲਾ ਕੇ ਹਟਦੇ ਹਾਂ ਹੈ ਨਾ, ਤਾਂ ਫਿਰ ਉਦੋਂ ਕੀ ਆਟੇ ਜਿਹੜੇ ਹੱਥ ਲੱਗ ਜਾਂਦੇ, ਮੈਨੂੰ ਐਂ ਹੁੰਦਾ ਵੀ ਸਾਫ਼ ਜਾਊ ਜੂ। ਬਾਕੀ ਚਲੋ ਜੀ, ਇੱਥੇ ਮੈਂ ਗੈਸ ਵਗੈਰਾ ਵੀ ਸਾਰਾ ਸਾਫ਼ ਕਰ ਲਿਆ ਚੰਗੀ ਤਰ੍ਹਾਂ। ਤੇ ਹੁਣ ਇੱਥੇ ਰੱਖਤਾ ਜੀ ਆਪਾਂ ਦੁੱਧ ਗਰਮ ਹੋਣਾ, ਤੇ ਕਿਉਂਕਿ ਅੱਜ ਲਾਈਟ ਵੀ ਹੈ ਨਹੀਂ ਤੇ ਅੱਜ ਵੀ ਕਿਤੇ ਇਹ ਵੀ ਨਾ ਹੋਵੇ ਦੁੱਧ ਖਰਾਬ ਹੋ ਜੇ। 2 ਦਿਨ ਹੋ ਗਏ ਜੀ ਆਪਣਾ ਦੁੱਧ ਖਰਾਬ ਹੁੰਦੇ ਨੂੰ, ਕਿਉਂਕਿ ਇੱਕ ਤਾਂ ਕੱਲ੍ਹ ਤਾਂ ਲਾਈਟ ਹੈ ਨਹੀਂ ਸੀ ਤੇ ਪਰਸੋਂ ਨਾ ਕਿਤੇ ਧਿਆਨ ਨਹੀਂ ਦਿੱਤਾ ਆਪਾਂ, ਦਹੀਂ ਫਰਿੱਜ 'ਚ ਪਈ ਸੀ, ਉਹ 'ਤੇ ਢੱਕਣ ਲਗਾਉਣਾ ਭੁੱਲ ਗਏ, ਦਹੀਂ ਦੁੱਧ ਦੇ ਨਾਲ ਪਈ ਸੀ, ਉਹਦੇ ਨਾਲ ਦੁੱਧ ਫਟ ਗਿਆ। ਸੋ ਹੁਣ ਮੈਂ ਕਿਹਾ ਮੈਂ ਪਹਿਲਾਂ ਹੀ ਸਵੇਰੇ ਸਵੇਰੇ, ਵੈਸੇ ਤਾਂ ਆਪਾਂ ਸਵੇਰੇ ਹੀ ਉਬਾਲਾ ਦਵਾਉਂਦੇ ਹਾਂ, ਤੇ ਫਿਰ ਅਰਮਾਨ ਦਾ ਜਿਹੜਾ ਦੁੱਧ ਆ ਹੁਣ ਆਪਾਂ ਗਰਮ ਕਰਕੇ ਰੱਖ ਦਾਂਗੇ ਤੇ ਪੀ ਲੂਗਾ ਉਹਦਾ ਟਾਈਮ ਸਿਰ। ਹਾਂਜੀ, ਹੁਣ ਮੈਂ ਬਣਾ ਰਹੀ ਹਾਂ ਜੀ ਚਾਹ ਦੁਪਹਿਰ ਵਾਸਤੇ। ਤੇ ਅਰਮਾਨ ਦੇ ਡੈਡੀ ਗਏ ਹੋਏ ਨੇ ਸ਼ਹਿਰ, ਥੋੜ੍ਹਾ ਜਿਹਾ ਸਮਾਨ ਲੈਣਾ ਸੀ, ਕਿਉਂਕਿ ਜਿਹੜਾ ਆਪਣਾ ਕੁਕਿੰਗ ਦਾ ਚੈਨਲ ਹੈ ਜੀ ਉਹਦੇ ਵਾਸਤੇ ਥੋੜ੍ਹਾ ਸਮਾਨ ਚਾਹੀਦਾ ਸੀ ਮੈਨੂੰ। ਆਪਾਂ ਇੱਕ ਦੋ ਰੈਸਪੀਜ਼ ਹੋਰ ਬਣਾਉਣੀਆਂ ਸੀਗੀਆਂ ਤੇ ਬਾਕੀ ਹਾਲੇ ਮੈਂ ਥੋੜ੍ਹਾ ਥੋੜ੍ਹਾ ਸਮਾਨ ਹੀ ਮੰਗਾ ਰਹੀ ਆਂਗੀ। ਤੇ ਥੋੜ੍ਹੀ ਗਰਮੀ ਜ਼ਿਆਦਾ ਆ ਗਈ, ਤੇ ਜਿੱਦਣ ਹੀ ਮਤਲਬ ਥੋੜ੍ਹਾ ਗਰਮੀ ਦਾ ਫਰਕ ਪੈ ਗਿਆ, ਫਿਰ ਅਸੀਂ ਸੋਚਿਆ ਵੀ ਮੈਂ ਇਹਨਾਂ ਦੇ ਨਾਲ ਜਾਊਂਗੀ, ਫਿਰ ਆਪਾਂ ਮੰਨ ਲਓ ਵੀ 15-20 ਦਿਨ ਦਾ ਇਕੱਠਾ ਰਾਸ਼ਨ ਲਿਆਵਾਂਗੇ ਜਿਹੜਾ ਕੁਕਿੰਗ ਦੇ ਚੈਨਲ ਵਾਸਤੇ ਆ, ਤੇ ਫਿਰ ਅਸੀਂ 15-15 ਦਿਨ ਦਾ ਇਕੱਠਾ ਲਿਆਇਆ ਕਰਾਂਗੇ। ਤੇ ਬਾਕੀ ਘਰ ਦਾ ਰਾਸ਼ਨ ਵੀ ਆਪਾਂ ਲੈ ਕੇ ਆਉਣਾ, ਥੋੜ੍ਹੀ ਗਰਮੀ ਬਹੁਤ ਜ਼ਿਆਦਾ ਜੀ, ਉਹਦਾ ਕਰਕੇ ਫਿਰ ਹਾਲੇ ਨਹੀਂ ਜਾ ਰਹੇ। ਲਓ ਜੀ, ਆਪਾਂ ਚਾਹ 'ਚ ਦੁੱਧ ਪਾ ਲਿਆ। ਹਲੇ ਆਪਾਂ ਦੂਸਰੇ ਚੈਨਲ ਵਾਸਤੇ ਜੀ ਵੀਡੀਓ ਬਣਾਉਣੀ ਆ, ਉਹ 'ਤੇ ਅਜੇ ਵੀਡੀਓ ਬਣਾਉਣੀ ਆ ਕੌਫੀ ਦੀ, ਕੋਲਡ ਕੌਫੀ ਦੀ ਸ਼ੇਅਰ ਕਰਾਂਗੇ ਜੀ, ਬਿਲਕੁਲ ਮਾਰਕੀਟ ਵਰਗੀ, ਜਿਹੇ ਜੀ ਆਪਾਂ ਕੈਫੇ ਦੇ ਵਿੱਚ ਜਾ ਕੇ ਪੀਂਦੇ ਹਾਂ ਬਿਲਕੁਲ ਉਹੇ ਜੀ। ਤੇ ਘਰੇ ਜਿਹੜਾ ਆਪਣਾ ਸਮਾਨ ਹੁੰਦਾ ਉਹਦੇ ਨਾਲ ਤਿਆਰ ਕਰਾਂਗੇ ਬਹੁਤ ਸੌਖੇ ਤਰੀਕੇ ਨਾਲ। ਤੇ ਅਗਰ ਤੁਹਾਨੂੰ ਇੰਟਰਸਟ ਹੈ ਜੀ ਕੋਲਡ ਕੌਫੀ ਪੀਣ ਦੇ ਵਿੱਚ, ਤਾਂ ਤੁਸੀਂ ਜਾ ਕੇ ਉਹ ਵੀਡੀਓ ਜ਼ਰੂਰ ਦੇਖਿਓ। ਤੇ ਤੁਸੀਂ ਸੋਚ ਰਹੇ ਹੋਵੋਗੇ ਮੈਂ ਇਹਦੇ ਨਾਲ ਕਿਉਂ ਫੜਿਆ ਜੀ, ਕਿਉਂਕਿ ਸਾਡੇ ਸਟੀਲ ਦਾ ਜਿਹੜਾ ਇਹ ਚਾਹ ਵਾਲਾ ਸਟੀਲ ਦਾ ਗਾ ਤੇ ਇਹਦੀ ਡੰਡੀ ਬਹੁਤ ਗਰਮ ਹੋ ਜਾਂਦੀ ਆ, ਫਿਰ ਤਾਂ ਕਰਕੇ ਮੈਂ ਇਹਦੇ ਨਾਲ ਪਾ ਲੈਂਦੀ ਆ। ਵੈਸੇ ਤਾਂ ਕੱਪੜੇ ਨਾਲ ਵੀ ਚੱਕ ਕੇ ਪਾ ਸਕਦੇ ਆ, ਪਰ ਉਹਦੇ ਨਾਲ ਐਂ ਹੁੰਦਾ ਗਾ ਵੀ ਇਹਦੇ ਨਾਲ ਵਧੀਆ ਹੈਂਡਲ ਜਿਹਾ ਹੋ ਜਾਂਦਾ ਪਤੀਲਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਅੰਦਰ ਜਾ ਕੇ ਪੀਂਦੇ ਹਾਂ ਚਾਹ। ਤੇ ਬਾਕੀ ਆਪਾਂ ਵਲੌਗ ਦਾ ਵੀ ਇੱਥੇ ਐਂਡ ਕਰਦੇ ਹਾਂ ਜੀ, ਕਿਉਂਕਿ ਆਪਾਂ ਇਸ ਤੋਂ ਬਾਅਦ ਫਿਰ ਬਣਾਉਣੀ ਆ ਦੂਸਰੇ ਚੈਨਲ ਵਾਸਤੇ ਵੀਡੀਓ। ਤੇ ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਬਾਕੀ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਕਿ ਆਪਾਂ ਅਗਲੀ ਵੀਡੀਓ ਵੀ ਜਾਂ ਘਰ ਦੇ ਕੰਮ ਦੀ ਜਾਂ ਕਿਸ ਚੀਜ਼ ਦੀ ਲੈ ਕੇ ਆਈਏ, ਹਨਾ। ਤੇ ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।